Kashmir found its way into the joint statement issued at the conclusion of President Raisi's visit to Pakistan. Mm. It stated that taking note of developments at regional and global levels, both sides mm. stressed the importance of peaceful settlement of disputes through dialogue and diplomacy to find mutually acceptable solutions to common challenges. Both sides highlighted the need to resolve the issue of Kashmir through dialogue and peaceful means based on the will of the people of that region and in accordance with international law. ਭਾਵੇਂ ਸਿੰਬੋਲਿਕ ਹੀ ਹੈ ਨਾ, ਕੋਈ ਈਰਾਨ ਨੇ ਉੱਥੇ ਕੁਝ ਕਰਨਾ ਕਸ਼ਮੀਰੀਆਂ ਦੀ ਆਜ਼ਾਦੀ ਲਈ, ਨਾ ਕੋਈ ਪਾਕਿਸਤਾਨ ਨੇ ਕਰਨਾ।
ਬਿਲਕੁਲ।
ਉਹਦੇ ਡਰੇ ਬੈਠੇ ਨੇ, ਉਹਦਾ ਵਪਾਰਕ ਸੰਬੰਧ ਬਹਾਲ ਕਰਨਾ ਚਾਹੁੰਦੇ ਨੇ ਇੰਡੀਆ ਨਾਲ। ਸੋ ਇਸ ਸਭ ਦੇ ਚਲਦਿਆਂ ਈਰਾਨ ਔਰ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ, ਈਰਾਨ ਦੇ ਪ੍ਰੈਜ਼ੀਡੈਂਟ ਦਾ ਜੁਆਇੰਟ ਸਟੇਟਮੈਂਟ ਦੇ ਵਿੱਚ ਕਸ਼ਮੀਰ ਦਾ ਜ਼ਿਕਰ ਕਰਨਾ, ਇਹ ਇੱਕ ਅਹਿਮੀਅਤ ਵਾਲੀ ਗੱਲ ਹੈ।
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵਿਊਅਰਸ, ਗੱਲਬਾਤ ਕਰਨ ਜਾ ਰਹੇ ਹਾਂ ਕਿ ਈਰਾਨ ਦੇ ਪ੍ਰੈਜ਼ੀਡੈਂਟ ਇਬਰਾਹਿਮ ਰਾਇਸੀ ਦਾ ਤਿੰਨ ਰੋਜ਼ਾ ਪਾਕਿਸਤਾਨ ਦੌਰਾ ਖਤਮ ਹੋ ਗਿਆ ਹੈ। ਸੋ ਵਾਪਸ ਈਰਾਨ ਮੁੜਨ ਤੋਂ ਪਹਿਲਾਂ ਈਰਾਨੀ ਪ੍ਰੈਜ਼ੀਡੈਂਟ ਅਤੇ ਪਾਕਿਸਤਾਨੀ ਪ੍ਰੈਜ਼ੀਡੈਂਟ ਸ਼ਹਿਬਾਜ਼ ਸ਼ਰੀਫ ਵੱਲੋਂ ਜਾਰੀ ਕੀਤੇ ਗਏ ਸਾਂਝੇ ਬਿਆਨ ਵਿੱਚ ਇਹ ਕਿਹਾ ਗਿਆ ਹੈ ਕਿ ਕਸ਼ਮੀਰ ਦਾ ਮਸਲਾ ਜਿਹੜਾ ਹੈ, ਉਹ ਆਪਸੀ ਗੱਲਬਾਤ ਨਾਲ ਕਸ਼ਮੀਰੀ ਲੋਕਾਂ ਦੀ ਮਰਜ਼ੀ ਅਨੁਸਾਰ ਹੱਲ ਕੀਤਾ ਜਾਣਾ ਚਾਹੀਦਾ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਅਸੀਂ ਪਾਸਿੰਗ ਰੈਫਰੈਂਸ ਦੇ ਵਿੱਚ ਕੱਲ ਗੱਲਬਾਤ ਕੀਤੀ ਸੀ ਈਰਾਨ ਦੇ ਪ੍ਰੈਜ਼ੀਡੈਂਟ ਇਬਰਾਹਿਮ ਰਿਆਸੀ ਹਾਈ ਲੈਵਲ ਡੈਲੀਗੇਸ਼ਨ ਦੇ ਨਾਲ, ਜਿਨ੍ਹਾਂ 'ਚ ਉਹਨਾਂ ਦੇ ਫੋਰਨ ਮਿਨਿਸਟਰ ਵੀ ਸ਼ਾਮਲ ਨੇ ਅਮੀਰ ਅਬਦੁੱਲਾ, ਦੋ ਰੋਜ਼ਾ, ਤਿੰਨ ਰੋਜ਼ਾ, ਬਾਈ ਤੋਂ ਚੌਵੀ ਤੱਕ ਉਹਨਾਂ ਦਾ ਪਾਕਿਸਤਾਨ ਦਾ ਜਿਹੜਾ ਉਹ ਮੁਕੰਮਲ ਹੋਇਆ।
ਹੂੰ ਜੀ।
ਉਸ ਦੌਰਾਨ ਉਹ ਕਰਾਚੀ 'ਚ ਕਾਇਦ ਆਜ਼ਮ ਮੁਹੰਮਦ ਅਲੀ ਜਿਨਾਹ ਦੇ ਮਜ਼ਾਰ ਤੇ ਗਏ ਔਰ ਲਾਹੌਰ ਦੇ ਵਿੱਚ ਅਲਾਮਾ ਇਕਬਾਲ, ਜਿਹੜੇ ਫਾਰਸੀ ਦੇ ਬਹੁਤ ਵੱਡੇ ਸ਼ਾਇਰ ਹੋਏ ਨੇ ਔਰ ਈਰਾਨ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਇੱਜ਼ਤ ਔਰ ਸਤਿਕਾਰ ਦੇ ਨਾਲ ਦੇਖਿਆ ਜਾਂਦਾ, ਉਹਨਾਂ ਦੇ ਮਜ਼ਾਰ ਤੇ ਵੀ ਗਏ ਔਰ ਜ਼ਾਹਰ ਹੈ ਇਸਲਾਮਾਬਾਦ ਉਹਨਾਂ ਦੀ ਹਾਈ ਲੈਵਲ ਮੀਟਿੰਗਸ ਵੀ ਹੋਈਆਂ।
ਹੂੰ
ਹਾਲਾਂ ਇਸ ਸਾਰੇ ਪੀਰੀਅਡ 'ਚ ਅਮਰੀਕਾ ਦੀ ਵੀ ਅੱਖ ਸੀ ਕਿ ਕੋਈ ਪਾਕਿਸਤਾਨ ਈਰਾਨ ਦਾ ਕੋਈ ਸੀਰੀਅਸ ਸਮਝੌਤਾ ਤਾਂ ਨਹੀਂ ਹੋ ਰਿਹਾ।
ਹੂੰ
ਹਾਲਾਂ ਜਿਹੜੇ ਉਹਨਾਂ ਦੇ ਫਾਈਨਲ, ਜਿਹਨੂੰ ਐਮ ਓ ਯੂ ਕਹਿੰਦੇ ਨੇ ਜਾਂ ਸਮਝੌਤੇ ਨੇ, ਉਹ ਤਾਂ ਪਾਈਪਲਾਈਨ ਦਾ ਇੱਕ ਵੱਡਾ ਇਸ਼ੂ ਹੈ, ਕਿਉਂਕਿ ਪਾਕਿਸਤਾਨ ਨੂੰ ਫੀਅਰ ਹੈ ਕਿ ਜਿਹੜਾ ਜਿਹੜੀ ਪਾਈਪਲਾਈਨ ਦਾ ਦਸਤਖਤ ਦੋ ਹਜ਼ਾਰ ਤੇਰਾਂ 'ਚ ਕੀਤੇ ਹੋਏ ਨੇ ਪਹਿਲਾਂ ਜ਼ਰਦਾਰੀ ਦੇ ਪੀਰੀਅਡ 'ਚ, ਜੇ ਉਹਨਾਂ ਨੂੰ ਅਸੀਂ ਫੁੱਲਫਿਲ ਨਾ ਕੀਤਾ ਔਰ ਈਰਾਨ ਸਾਨੂੰ ਇੰਟਰਨੈਸ਼ਨਲ ਕੋਰਟ 'ਚ ਲੈ ਗਿਆ ਤੇ ਘੱਟੋ ਘੱਟ ਅਠਾਰਾਂ ਬਿਲੀਅਨ ਡਾਲਰ ਦਾ ਫਾਈਨ ਵੀ ਹੋਏਗਾ।
ਹੂੰ ਹੂੰ
ਸੋ ਉਹ ਅਮਰੀਕਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਭਾਈ ਇਹ ਸਾਡੇ ਇੰਟਰਸਟ ਵੀ ਨੇ, ਪਰ ਵਪਾਰ ਲੈਵਲ ਤੇ ਵੀ, ਹਾਲਾਂ ਈਰਾਨ ਔਰ ਪਾਕਿਸਤਾਨ ਦਾ ਵਪਾਰ ਸਾਰਾ ਡੇਢ ਬਿਲੀਅਨ ਡਾਲਰ ਦਾ ਹੈ, ਔਰ ਬਾਕੀ ਸਮਝੌਤਿਆਂ ਨੂੰ ਲੈ ਕੇ ਵੀ ਅਮਰੀਕਾ ਨੇ ਟੈਪ ਔਨ the wrist ਵੀ ਪਾਕਿਸਤਾਨ ਦੇ ਦਿੱਤਾ ਹੈ ਕਿ ਵੀ ਧਿਆਨ ਰੱਖਿਓ ਕਿ ਵੀ ਈਰਾਨ ਦੇ ਉੱਤੇ ਤਾਂ ਸੈਂਕਸ਼ਨਸ ਨੇ।
ਹੂੰ ਜੀ।
ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਵੀ ਇੱਕ ਡਿਗਰੀ, ਆਨਰਰੀ ਡਿਗਰੀ ਵੀ ਕਰਾਚੀ ਦੇ ਵਿੱਚ ਜਿਹੜੀ ਹੈ ਡਾਕਟਰੇਟ ਦੀ ਇਰਾਨੀ ਪ੍ਰੈਜ਼ੀਡੈਂਟ ਨੂੰ ਦਿੱਤੀ ਗਈ, ਗਾਰਡ ਆਫ ਆਨਰ ਪੂਰਾ ਜਿਹੜਾ ਈਵਨ ਦੋਵੇਂ ਦਿਨ ਈਵਨ ਛੁੱਟੀ ਸੀ ਉਹਨਾਂ ਥਾਵਾਂ ਤੇ ਜਿੱਥੋਂ ਉਹਨੇ ਗੁਜ਼ਰਨਾ ਸੀ, ਭਾਵੇਂ ਉਹ ਸਿਕਿਉਰਿਟੀ ਰੀਜ਼ਨ ਦਿੱਤੇ ਹੋਣ, ਲੇਕਿਨ ਇਹਨੂੰ ਕਹਿਣਾ ਹੋਏ ਕਿ ਰੈੱਡ ਕਾਰਪੇਟ welcome.
ਹੂੰ ਹੂੰ
ਔਰ ਇੰਟਰਨੈਸ਼ਨਲ ਲੈਵਲ ਤੋਂ ਇਹ ਦੇਖਿਆ ਜਾ ਰਿਹਾ ਸੀ ਕਿ ਇੱਕ ਪਾਸੇ ਜਿਵੇਂ ਪਹਿਲੀ ਅਪ੍ਰੈਲ ਨੂੰ ਇਜ਼ਰਾਈਲ ਨੇ ਹਮਲਾ ਕੀਤਾ ਡਮਸਕਸ 'ਚ ਇਜ਼ਰਾਈਲੀ ਇਹਦੇ ਈਰਾਨ ਦੇ ਸਫਾਰਤਖਾਨੇ ਤੇ ਮਾਰ ਤੇ, ਤੇਰਾਂ ਅਪ੍ਰੈਲ ਨੂੰ ਵਾਪਸ ਈਰਾਨ ਨੇ ਜਿਹੜਾ ਉਹ ਚਾਰ ਪੰਜ ਸੌ ਬੈਲਿਸਟਿਕ ਮਿਸਾਈਲਸ, ਡਰੋਨ ਛੱਡੇ ਈਰਾਨ ਦੇ ਉੱਤੇ, ਇਜ਼ਰਾਈਲ ਦੇ ਉੱਤੇ। ਹੁਣ ਇਹ ਵੀ ਸਾਹਮਣੇ ਆ ਰਿਹਾ ਕਿ ਜਿਸ ਏਅਰਪੋਰਟ ਤੋਂ ਇਜ਼ਰਾਈਲ ਚੋਂ ਜਹਾਜ਼ ਉੜੇ ਸੀ, ਜਿਨ੍ਹਾਂ ਨੇ ਡਮਸਕਸ 'ਚ ਇਰਾਨੀ ਸਫਾਰਤਖਾਨੇ ਤੇ ਹਮਲਾ ਕੀਤਾ ਸੀ, ਐਕਚੁਅਲੀ ਇਰਾਨੀ ਡਰੋਨਸ ਔਰ ਮਿਸਲਸ ਨੇ ਉਸ ਦਾ ਕਾਫੀ ਹਿੱਸਾ ਤਬਾਹ ਕੀਤਾ, ਜਿਹੜਾ ਇਜ਼ਰਾਈਲ ਨੇ ਐਕਨੋਲਜ ਨਹੀਂ ਕੀਤਾ।
ਹੂੰ
ਫਿਰ ਜਵਾਬੀ ਕਾਰਵਾਈ ਇਜ਼ਰਾਈਲ ਵੱਲੋਂ ਈਰਾਨ ਤੇ ਕੀਤੀ ਗਈ, ਜਿਹੜਾ ਈਰਾਨ ਨੇ ਡਿਨਾਈ ਕੀਤਾ।
ਹੂੰ
ਸੋ ਇਸ ਸਾਰੇ ਦੇ ਪ੍ਰਸੰਗ ਦੇ ਵਿੱਚ ਪਾਕਿਸਤਾਨ ਵਿਜ਼ਿਟ ਈਰਾਨ ਦੇ ਪ੍ਰੈਜ਼ੀਡੈਂਟ ਦੀ ਔਰ ਸੋਲੀਡੈਰਿਟੀ, ਕਿਉਂਕਿ ਪਾਕਿਸਤਾਨ ਇੱਕੋ ਇੱਕ ਇਸਲਾਮਿਕ ਮੁਲਕਾਂ ਦੇ ਵਿੱਚ ਨਿਊਕਲੀਅਰ ਪਾਵਰ ਹੈ, ਸੋ ਹਰ ਇੱਕ ਦਾ ਇੰਟਰਸਟ ਸੀ।
ਹੂੰ ਬਿਲਕੁਲ।
ਲੇਕਿਨ ਇੱਕ ਪਾਰਟ ਬਾਰੇ ਸ਼ਾਇਦ ਇੰਡੀਆ ਨੂੰ ਵੀ ਇਸ ਗੱਲ ਦਾ ਬਹੁਤੀ ਆਸ ਜਾਂ ਤਵੱਕੋ ਨਾ ਹੋਏ ਕਿ ਕਸ਼ਮੀਰ ਦਾ ਮੁੱਦਾ ਵੀ ਫਾਈਨਲ ਜਿਹੜੀ ਜੁਆਇੰਟ ਸਟੇਟਮੈਂਟ ਹੈ ਉਹਦੇ 'ਚ ਹਿੱਸਾ ਬਣ ਸਕਦਾ ਹੈ।
ਹੂੰ
ਹਾਲਾਂਕਿ ਈਰਾਨ ਦੀ ਪੋਜੀਸ਼ਨ ਕਸ਼ਮੀਰੀਆਂ ਦੇ ਸਪੋਰਟ ਦੇ ਹੱਕ 'ਚ ਹੀ ਰਹੀ ਹੈ, ਪਰ ਲੇਟਲੀ ਜਦੋਂ ਤੋਂ ਇੰਡੀਆ ਈਰਾਨ ਤੋਂ ਕਰੂਡ ਆਇਲ ਵੀ ਲੈ ਰਿਹਾ ਹੈ, ਚਾਬਹਾਰ ਪੋਰਟ ਨੂੰ ਡਿਵੈਲਪ ਕਰਨ ਦੀ ਲਾਈਨ ਹੈ, ਪਾਕਿਸਤਾਨ ਦੇ ਖਿਲਾਫ ਸਾਜ਼ਿਸ਼ ਦੇ ਵਿੱਚ ਵੀ ਇੰਡੀਅਨ ਏਜੰਸੀਆਂ ਜਿਹੜੀਆਂ ਨੇ ਰਾਅ ਦੀਆਂ ਉਹ ਉੱਥੇ ਵੜੀਆਂ ਹੋਈਆਂ ਨੇ, ਔਰ ਇਹ ਪਾਕਿਸਤਾਨ ਦਾ ਈਰਾਨ ਦੇ ਕੋਲ ਇਹ ਸ਼ਿਕਵਾ ਹੁੰਦਾ ਹੈ ਕਿ ਤੁਸੀਂ ਇੰਡੀਅਨ ਏਜੰਸੀਆਂ ਨੂੰ ਜਿਹੜਾ ਉਹ ਬੇਸ ਦਿੱਤੇ ਹੋਏ ਨੇ।
ਹੂੰ ਹੂੰ
ਸੋ ਇਸ ਸਭ ਦੇ ਚਲਦਿਆਂ ਈਰਾਨ ਔਰ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ, ਈਰਾਨ ਦੇ ਪ੍ਰੈਜ਼ੀਡੈਂਟ ਦਾ ਜੁਆਇੰਟ ਸਟੇਟਮੈਂਟ ਦੇ ਵਿੱਚ ਕਸ਼ਮੀਰ ਦਾ ਜ਼ਿਕਰ ਕਰਨਾ ਇਹ ਇੱਕ ਅਹਿਮੀਅਤ ਵਾਲੀ ਗੱਲ ਹੈ। ਔਰ ਉਹਦੇ 'ਚ ਉਹਨਾਂ ਨੇ ਜਿਹੜਾ ਇਹ ਕਿਹਾ, ਜਿਹੜੀ ਸਟੇਟਮੈਂਟ ਵੀ ਹੈ, it stated that taking note Uh, Kashmir found its way into the joint statement issued at the conclusion of President Raisi's visit to Pakistan.
ਹੂੰ
It stated that taking note of developments at regional and global levels, both sides stress the importance of peaceful settlement of disputes through dialogue and diplomacy to find mutually acceptable solutions to common challenges.
ਹੂੰ ਹੂੰ
ਕਿ ਜਿਹੜੇ ਸਾਂਝੇ ਚੈਲੰਜ ਨੇ ਉਹਨਾਂ ਦਾ ਹੱਲ ਗੱਲਬਾਤ ਰਾਹੀਂ ਮਸਲੇ ਦਾ ਹੱਲ ਹੈ।
Both sides highlighted the need to resolve the issue of Kashmir through dialogue and peaceful means based on the will of the people of that region and in accordance with international law.
ਹੂੰ
ਸੋ ਕਿ ਅੰਤਰਰਾਸ਼ਟਰੀ ਕਾਨੂੰਨ ਤੇ ਲੋਕਾਂ ਦੀ ਮਰਜ਼ੀ, ਜਿਹਦਾ ਮਤਲਬ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਹੈ।
ਹੂੰ
ਔਰ ਇਹ ਇੱਕ ਮੈਂ ਸਮਝਦਾ ਵੀ ਇਹ ਸਾਰੇ ਦੌਰੇ ਚੋਂ ਬਾਕੀ ਤਾਂ ਕੀ ਹੈ ਕੀ ਨਹੀਂ, ਉਹ ਕੁਝ ਸਾਹਮਣੇ ਹੈ, ਕੁਝ ਨਹੀਂ ਹੈ, ਲੇਕਿਨ ਇਹ ਘੱਟੋ ਘੱਟ ਕਸ਼ਮੀਰੀਆਂ ਦੇ ਲਈ ਵੀ ਔਰ ਸਾਡੇ ਲਈ ਵੀ ਇਹ ਅਸੀਂ ਸਮਝਦੇ ਹਾਂ ਵੀ ਐਟਲੀਸਟ ਭਾਵੇਂ ਸਿੰਬੋਲਿਕ ਹੀ ਹੈ, ਨਾ ਕੋਈ ਈਰਾਨ ਨੇ ਉੱਥੇ ਕੁਝ ਕਰਨਾ ਕਸ਼ਮੀਰੀਆਂ ਦੀ ਆਜ਼ਾਦੀ ਲਈ, ਨਾ ਕੋਈ ਪਾਕਿਸਤਾਨ ਨੇ ਕਰਨਾ, ਉਹਦੇ ਡਰੇ ਬੈਠੇ ਨੇ, ਉਹਦਾ ਵਪਾਰਕ ਸੰਬੰਧ ਬਹਾਲ ਕਰਨਾ ਚਾਹੁੰਦੇ ਨੇ ਇੰਡੀਆ ਨਾਲ, ਪਰ ਫਿਰ ਵੀ ਇਹ ਇੱਕ ਜਿਹੜੀ ਸਿੰਬੋਲਿਕ ਹੈ, ਇਸ ਦੇ ਉੱਤੇ ਵੀ ਜਿਹੜਾ ਹੈ ਸਾਨੂੰ ਇਹ ਲੱਗਦਾ ਹੈ ਵੀ ਐਟ ਲੀਸਟ ਇਹ ਇੱਕ ਪੋਜ਼ਿਟਿਵ ਡਿਵੈਲਪਮੈਂਟ ਹੈ।
ਹੂੰ ਹੂੰ ਬਿਲਕੁਲ। ਹੂੰ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੱਥ ਲੈਣ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.